ਹੈਲੋ ਜੀ, ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਟਾਈਮ ਹੋ ਗਿਆ 6:30 ਦਾ। ਤੇ ਇੱਥੇ ਹਨਾ ਇੱਧਰ ਝਾੜੂ ਲਾਤਾ ਸੀ, ਬੈੱਡ ਵਾਲੇ ਕਮਰੇ 'ਚ ਦੂਜੇ ਪਾਸੇ ਰਹਿੰਦਾ ਸੀ ਪੇਟੀਆਂ ਵਾਲੇ 'ਚ। ਇੱਧਰ ਮੰਜੇ ਵਗੈਰਾ ਚੱਕਤੇ ਸੀ, ਬਿਸਤਰੇ ਵੀ ਚੱਕਤੇ ਸੀ। ਤੇ ਬਸ ਹਨਾ ਕੰਮ ਕਾਰ ਅੱਧੇ ਕੁ ਘਰ ਦੇ ਨਿਬੇੜ ਲਏ, ਅੱਧੇ ਕੁ ਰਹਿੰਦੇ ਆ ਜੀ। ਤੇ ਤੁਸੀਂ ਸੁਣਾਓ ਜੀ, ਕਿਵੇਂ ਹੋ YouTube family? ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ ਜੀ, ਤੰਦਰੁਸਤੀ ਦੇਵੇ। ਤੇ ਇੱਥੇ ਦੇਖੋ ਜੀ ਹਨਾ ਪੰਛੀ ਬੈਠੇ ਆ ਜੀ ਟੈਂਕੀਆਂ ਦੇ ਉੱਪਰ, ਕੋਈ ਕੰਧਾਂ ਤੇ, ਕੋਈ ਦਰਖਤਾਂ ਤੇ। ਤੇ ਸਵੇਰੇ ਸਵੇਰੇ ਜੀ ਮੌਸਮ ਬਹੁਤ ਵਧੀਆ ਹੁੰਦਾ ਜੀ, ਕਿਉਂਕਿ ਠੰਡੀ ਠੰਡੀ ਹਵਾ ਚੱਲਦੀ ਹੁੰਦੀ ਹੈ ਤੇ ਸੁਬਾਹ ਸੁਬਾਹ ਵਧੀਆ ਮੌਸਮ ਹੁੰਦਾ। ਪਰ ਜਦੋਂ ਧੁੱਪ ਚੜ੍ਹ ਜਾਂਦੀ ਉਦੋਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਸਾਡੇ ਜੀ ਇੱਥੇ ਦਰਖਤ ਵੀ ਬਹੁਤ ਸਾਰੇ ਲੱਗੇ ਹੋਏ ਨੇ ਤੇ ਸੁਬਾਹ ਸੁਬਾਹ ਹਰਿਆਲੀ ਦੇਖਣ ਨੂੰ ਮਿਲ ਜਾਂਦੀ ਹੈ ਹਨਾ। ਤੇ ਸਾਰੇ ਹਨਾ ਅੱਧੇ ਦਾ ਦਰਖਤ ਸੀ ਹਜੇ ਪੱਟ ਤੇ, ਬਹੁਤ ਦਰਖਤ ਸੀ, ਪਿੱਪਲ ਸੀ, ਡੇਕਾਂ ਡੂਕਾਂ ਸੀ ਹਨਾ, ਬਹੁਤ ਜਾਣੀ ਕਿ ਸੀ। ਤੇ ਇੱਕ ਪਿੱਪਲ ਹੈਗਾ ਸਾਡੇ, ਬਾਕੀ ਡੇਕਾਂ ਵਗੈਰਾ ਹੈਗੀਆਂ, ਜਾਮਣ ਲੱਗੀ ਇੱਧਰ। ਤੇ ਇੱਥੇ ਹਨਾ ਤੁਲਸੀ ਲੱਗੀ ਹੋਈ ਹੈ। ਤੇ ਇੱਧਰ ਹੋ ਗਿਆ ਜੀ ਨਾਸ਼ਤਾ ਤਿਆਰ, ਆ ਜਾਓ ਜੀ ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਸਵੇਰ ਦਾ ਟਾਈਮ ਦਾ ਨਾਸ਼ਤਾ। ਤੇ ਇੱਥੇ ਜੀ ਮੈਂ ਸਬਜ਼ੀ ਨੂੰ ਤੜਕਾ ਲਾਈ ਜਾਂਦੀ ਹਾਂ, ਮਸਾਲਾ ਆਪਣਾ ਭੁੱਜ ਜੂਗਾ। ਇੱਥੇ ਮਸਾਲਾ ਪਾਤਾ ਜੀ ਰਗੜ ਕੇ। ਤੇ ਹਨਾ ਫਿਰ ਆਪਾਂ ਆਹ ਕੁੰਡਾ ਧੋ ਕੇ ਚੰਗੀ ਤਰ੍ਹਾਂ ਇਹਨੂੰ ਪਾ ਦਾਂਗੇ ਵਿੱਚ ਸਬਜ਼ੀ ਦੇ ਵਿੱਚ ਧੋ ਕੇ, ਤੇ ਉਦੋਂ ਬਾਅਦ ਸਬਜ਼ੀ ਪਾ ਦਾਂਗੇ ਆਪਾਂ। ਤੇ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਹਨਾ, ਤੇ ਵੀ ਕਿਉਂਕਿ ਵਿੱਚ ਕਹੀ ਜਾਂਦੇ ਆ ਹਨਾ ਵੀ ਕਰੋਨਾ ਆ ਗਿਆ ਵਾਪਸ, ਤੇ ਪਤਾ ਨਹੀਂ ਇਹ ਸੱਚ ਹੈ ਕਿ ਝੂਠ ਹੈ ਕਿ ਐਵੇਂ ਫੇਕ ਹਨਾ ਨਿਊਜ਼ ਆ। ਤੇ ਕਰੋਨਾ ਤਾਂ ਨਾ ਹੀ ਆਵੇ ਜੀ, ਡਰ ਬਹੁਤ ਲੱਗਦਾ ਕਿਉਂਕਿ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇੱਕ ਤਾਂ ਬੱਚਿਆਂ ਦੀ ਪੜ੍ਹਾਈ ਦਾ ਹੋ ਜਾਂਦਾ, ਦੂਸਰਾ ਰੀਜਨ ਹਨਾ ਵੀ ਘਰੇ ਰਹਿ ਕੇ ਬੰਦਾ ਹਨਾ ਕੀ ਖਾਵੇ ਤੇ ਕੀ ਕਮਾਵੇ, ਕਿਉਂਕਿ ਸੌਦਾ ਪੱਤਾ ਲਿਆਉਣਾ, ਜਿਹੜੇ ਬੰਦੇ ਰੋਜ਼ ਦੀ ਦਿਹਾੜੀ ਕਰਦੇ ਆ ਹਨਾ, ਤੇ ਉਹਨਾਂ ਨੇ ਉਹੀ ਖਾਣਾ ਪੀਣਾ ਹੁੰਦਾ ਕੰਮ ਕਰਕੇ ਆਪਦਾ, ਤੇ ਉਹਨਾਂ ਨੂੰ ਬਹੁਤ ਔਖਾ ਹੁੰਦਾ। ਤੇ ਨਾ ਹੀ ਆਵੇ ਕਰੋਨਾ ਤਾਂ। ਤੇ ਕਿਤੇ ਕਹਿ ਦਿੰਦੇ ਆ ਜੀ ਹਨਾ ਲੜਾਈ ਲੱਗਣੀ ਹੈ, ਕਿਤੇ ਕਰੋਨਾ ਆ ਗਿਆ, ਬਸ ਹਨਾ ਸਰਕਾਰਾਂ ਦਾ ਇਹੀ ਨਹੀਂ ਪਤਾ ਲੱਗਦਾ ਵੀ ਕੀ ਹੋਈ ਜਾਂਦਾ। ਤੇ ਬਸ ਜੀ ਹੈ ਨਾ, ਇੱਕ ਗਰਮੀ ਦੀਆਂ ਛੁੱਟੀਆਂ ਬੱਚਿਆਂ ਨੂੰ ਕਹਿ ਰਹੇ ਆ ਵੀ 2 ਜੂਨ ਤੋਂ ਹੋਣਗੀਆਂ ਸਟਾਰਟਿੰਗ, ਤੇ ਵੀ ਕੱਲ੍ਹ ਸਿੱਖਿਆ ਮੰਤਰੀ ਨੇ ਐਲਾਨ ਕੀਤਾ ਸੀ ਤੇ ਮਹੀਨੇ ਕੁ ਦੀਆਂ ਛੁੱਟੀਆਂ ਹੋਣਗੀਆਂ। ਪਿਛਲੇ ਸਾਲ ਤਾਂ ਜੀ 1.5 ਮਹੀਨੇ ਦੀਆਂ ਹੋਈਆਂ ਸੀ ਛੁੱਟੀਆਂ ਗਰਮੀ ਦੀਆਂ, ਐਤਕੀ ਤਾਂ ਬਸ ਮਹੀਨੇ ਦੀਆਂ ਹੀ ਹੋਈਆਂ। ਤੇ ਗਰਮੀ ਬਹੁਤ ਹੀ ਜ਼ਿਆਦਾ ਹੈ, ਕਿਉਂਕਿ ਪਹਿਲਾਂ ਤਾਂ ਮੀਂਹ ਕਰਕੇ ਮੌਸਮ ਵਧੀਆ ਠੰਡਾ ਹੋ ਗਿਆ ਸੀ ਤੇ ਹੁਣ ਤਾਂ ਇੰਨੀ ਗਰਮੀ ਪੈ ਰਹੀ ਹੈ ਨਾ ਬਹੁਤ ਜ਼ਿਆਦਾ, ਤੇ ਬੱਚਿਆਂ ਨੂੰ ਵੀ ਗਰਮੀ ਲੱਗਦੀ ਹੈ ਜੀ। ਊਂ ਤਾਂ ਵੈਸੇ ਵੈਨਾਂ 'ਚ ਆਉਂਦੇ ਆ ਹੈ ਨਾ, ਪਰ ਫਿਰ ਵੀ ਬੱਸਾਂ ਦੇ ਵਿੱਚ ਵੀ ਬਹੁਤ ਗਰਮੀ ਹੈ ਤੇ ਬੱਸ ਦੇ ਵਿੱਚ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਕੋਈ ਵੀ ਵੀਰ ਭੈਣ ਹੈ ਨਾ ਮਜਬੂਰੀ ਦੇ ਵਿੱਚ ਹੀ ਬਾਹਰ ਨਿਕਲੋ ਗਰਮੀ ਦੇ ਵਿੱਚ, ਤੇ ਨਹੀਂ ਤਾਂ ਆਪਦੇ ਘਰੇ ਹੀ ਰਹੋ ਆਪਣਾ ਹੈ ਨਾ, ਤੇ ਘਰੇ ਬੰਦਾ ਠੀਕ ਰਹਿੰਦਾ, ਗਰਮੀ ਤੋਂ ਬਚੋ ਜਿੰਨਾ ਹੋ ਸਕਦਾ। ਤੇ ਜਿਹਨੇ ਵੀ ਆਪਾਂ ਬਾਹਰ ਜਾਣਾ ਹੈ ਨਾ ਵੀ ਆਪਦਾ ਮੂੰਹ ਢੱਕ ਕੇ ਪਾਣੀ ਦੀ ਬੋਤਲ ਨਾਲ ਲੈ ਕੇ ਫੇਰ ਹੀ ਜਾਓ, ਜਿਨ੍ਹਾਂ ਨੇ ਵੀ ਮਜਬੂਰੀ 'ਚ ਬਾਹਰ ਜਾਣਾ, ਤੇ ਆਪਦਾ ਮੂੰਹ ਮਾਂਹ ਢੱਕ ਕੇ ਵਧੀਆ ਹੈ ਨਾ ਫਿਰ ਜਾਣਾ ਚਾਹੀਦਾ। ਤੇ ਛਤਰੀ ਵੀ ਜ਼ਰੂਰ ਰੱਖਣੀ ਚਾਹੀਦੀ ਹੈ ਕੋਲੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਤੇ ਸੂਰਜ ਦੀਆਂ ਕਿਰਨਾਂ ਹੈ ਨਾ ਸਿੱਧੀਆਂ ਹੀ ਬਸ, ਉਹਦੇ ਨਾਲ ਬਿਮਾਰੀਆਂ ਵੀ ਬਹੁਤ ਲੱਗਦੀਆਂ ਜੀ, ਫਿਰ ਲੂਜ ਮੋਸ਼ਨ ਹੋ ਜਾਂਦੇ ਆ, ਉਲਟੀਆਂ ਵਗੈਰਾ ਵੀ ਲੱਗ ਜਾਂਦੀਆਂ ਨੇ। ਤੇ ਜੀ ਆਪਣੀ ਰੋਟੀ ਬਣ ਗਈ। ਰੋਟੀ ਮੈਂ ਨਾਲ ਸਬਜ਼ੀ ਇੱਕ ਪਾਸੇ ਧਰਤੀ ਸੀ ਤੇ ਹੁਣੇ ਮੈਂ ਕੁੱਕਰ ਲਾਇਆ ਬਸ, ਤੇ ਇੱਧਰ ਮੈਂ ਰੋਟੀ ਬਣਾ ਲਈ ਸੀ। ਮੈਂ ਕਿਹਾ ਨਾਲ ਨਾਲ ਹੈ ਨਾ ਰੋਟੀ ਬਣਾ ਲੈਂਦੇ ਹਾਂ, ਕਿਉਂਕਿ ਫਿਰ ਸਬਜ਼ੀ ਵੀ ਗਰਮ ਹੁੰਦੀ, ਰੋਟੀ ਵੀ। ਤੇ ਆਪਾਂ ਰੋਟੀ ਬਣਾ ਕੇ ਰੱਖਤੀ ਤੇ ਸਬਜ਼ੀ ਆਪਣੀ ਬਣ ਗਈ ਤੇ ਹੁਣੇ ਮੈਂ ਲਾਤਾ ਕੁੱਕਰ। ਇੱਧਰ ਮੈਂ ਪਰਾਤ ਦੇ ਵਿੱਚ ਪਾਣੀ ਪਾਤਾ ਸੀ, ਚਕਲਾ ਵੇਲਣਾ ਆਪਣਾ ਧੋਤਾ ਨਾਲ ਦੀ ਨਾਲ ਹੀ, ਪਰਾਤ ਹਜੇ ਰੁਕ ਕੇ ਧੋਵਾਂਗੇ। ਤੇ ਸੁਬਾਹ ਮੈਂ ਧੋਣੀ ਭੁੱਲ ਗਈ ਸੀ। ਤੇ ਮੈਂ ਮਸਾਲਾ ਰਗੜਿਆ ਹੈ ਨਾ ਜੀ, ਮਸਾਲਾ ਰਗੜ ਕੇ ਕੁੰਡੇ ਦੇ ਵਿੱਚ ਰਗੜਿਆ। ਆਹ ਗ੍ਰਾਈਂਡਰ ਸਾਡਾ ਹੋ ਗਿਆ ਖਰਾਬ, ਇਹਨੇ ਟਾਈਮ ਤੇ ਜਵਾਬ ਦੇਤਾ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਇਹਦੇ ਬਲੇਡ ਨਹੀਂ ਚੱਲਦੇ ਜੀ ਥੱਲੋਂ ਇੱਥੋਂ। ਤੇ ਇਹ ਨਾ ਪਹਿਲਾਂ ਮੈਂ ਲਿਆਈ ਸੀ ਹੈ ਨਾ ਉਹਦੇ ਪੇਕਿਓਂ ਗ੍ਰਾਈਂਡਰ, ਤੇ ਉਹ ਲੈ ਕੇ ਆਈ ਸੀ ਜਦੋਂ, ਤੇ 1.5 ਸਾਲ ਚੱਲ ਗਿਆ ਸੀ ਉਹ ਤਾਂ। ਇਹ ਹੈ ਨਾ ਅਗਸਤ 'ਚ ਲਿਆਂਦਾ ਪਿਛਲੇ ਸਾਲ 2024 'ਚ, ਤੇ 6 ਮਹੀਨੇ ਦੀ ਗਰੰਟੀ ਦਿੱਤੀ ਸੀ ਉਹਨਾਂ ਨੇ, 6 ਮਹੀਨੇ ਦਿੱਤੀ ਸੀ ਤੇ ਬਸ 6 ਕੁ ਮਹੀਨੇ ਚੱਲਿਆ। ਤੁਸੀਂ ਦੇਖ ਲਓ ਮਾਰਚ 'ਚ 6 ਮਹੀਨੇ ਹੋ ਗਏ ਹੋਣਗੇ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ 'ਚ ਹੋ ਗਈ, ਹਾਂਜੀ। ਤੇ ਇਹ ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ। ਤੇ ਮੇਰੇ ਜਿਹੜਾ ਮੈਂ ਉੱਥੋਂ ਲਈ 650 ਦਾ ਲਈ ਸੀ, ਇਹ ਵੀ 700 ਦਾ ਦਿੱਤਾ ਸੀ, ਪਤਾ ਨਹੀਂ 750 ਦਾ ਦਿੱਤਾ ਸੀ, ਮੋਗੇ ਤੋਂ ਲਿਆਂਦਾ ਸੀ ਇਹ ਵਾਲਾ, ਤੇ ਖਰਾਬ ਹੋ ਗਿਆ। ਤਾਂ ਕਰਕੇ ਫਿਰ ਐਟ ਏ ਟਾਈਮ ਮੈਨੂੰ ਹਨਾ ਕੁੰਡੇ 'ਚ ਮਸਾਲਾ ਰਗੜਨਾ ਪਿਆ, ਕਿਉਂਕਿ ਇਹਦੇ 'ਚ ਤਾਂ ਹਨਾ 2-3 ਮਿੰਟ ਹੀ ਲੱਗਦੇ ਆ ਗ੍ਰਾਈਂਡ ਹੋਣ ਨੂੰ ਮਸਾਲਾ। ਕੁੰਡੇ 'ਚ ਤੁਹਾਨੂੰ ਪਤਾ ਹੀ ਹੈ ਜੀ, ਹੌਲੀ ਹੌਲੀ ਹੁਣ ਗ੍ਰਾਈਂਡ ਹੁੰਦਾ। ਤੇ ਗਰਮੀ 'ਚ ਬਹੁਤ ਹੀ ਜ਼ਿਆਦਾ ਆ, ਧੁੱਪੇ ਨਿਕਲਣ ਨੂੰ ਤਾਂ ਜੀਅ ਨਹੀਂ ਕਰਦਾ। ਤੇ ਦੇਖ ਲਓ ਜੀ, 11:30 ਵਜੇ ਦੇ ਲੱਗੀ ਹਾਂ ਕੰਮ ਕਾਰ ਕਰਕੇ ਨਿਬੇੜ ਕੇ, ਸਬਜ਼ੀ ਚੀਰੀ, ਚੀਰ ਕੇ ਫਿਰ ਧੋ ਧੂ ਕੇ ਰੱਖੀ, ਪਕੌੜੇ ਭਿਉਂਤੇ। ਤੇ ਟਾਈਮ ਹਨਾ ਮੈਨੂੰ 12 ਵੱਜ ਗਏ ਸੀ ਸਬਜ਼ੀ ਧਰਦੀ ਨੂੰ। ਫਿਰ ਮੈਂ ਕਿਹਾ ਚੱਲ ਧਰ ਹੀ ਦਿੰਦੀ ਹਾਂ। ਸਬਜ਼ੀ ਧਰੀ, ਮਸਾਲਾ ਮਸੂਲਾ ਰਗੜ ਕੇ ਫਿਰ ਬਸ ਮੈਂ ਨਾਲ ਦੀ ਨਾਲ ਰੋਟੀ ਲਾ ਲਈ। ਤੇ ਹੁਣ 1 ਪੂਰਾ ਵੱਜ ਗਿਆ, 1 ਵੱਜ ਗਿਆ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and ਇੱਥੇ ਹੀ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਕੱਲ੍ਹ ਨੂੰ। ਤੇ ਅੱਜ ਦਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ ਜੀ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਹਨਾ ਵੀਰ ਭੈਣ ਨਵੇਂ ਆਏ ਹੋਏ ਆ ਮੌਜ ਪਿੰਡਾਂ ਦੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਜੀ, ਲਾਈਕ ਕਰਿਓ ਵੀਡੀਓ ਨੂੰ ਤੇ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ ਜ਼ਰੂਰ। ਤੇ ਗਰਮੀ ਤੋਂ ਜੀ ਬਚ ਕੇ ਰਹੋ, ਜੇ ਹੋ ਸਕੇ ਤਾਂ ਕੋਈ ਕੰਮਕਾਰ ਵਾਸਤੇ ਬਾਹਰ ਨਿਕਲੋ, ਨਹੀਂ ਤਾਂ ਆਪਣੇ ਘਰਾਂ 'ਚ ਹੀ ਰਹੋ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤਾਂ ਕਰਕੇ। ਤੇ ਊਂ ਤਾਂ ਜੀ ਜਾਣਾ ਹੀ ਪੈਂਦਾ ਦੋ ਦੇ ਸੌ ਦੇ ਹਨਾ ਬੰਦੇ ਨੂੰ ਕਬੀਲਦਾਰੀ ਦੇ ਵਿੱਚ, ਤੇ ਪਰ ਬਿਨਾਂ ਕੰਮ ਤੋਂ ਬਾਹਰ ਨਾ ਨਿਕਲੋ ਹਨਾ, ਆਪਦਾ ਮੂੰਹ ਢੱਕ ਕੇ, ਪਾਣੀ ਦੀ ਬੋਤਲ ਨਾਲ ਲੈ ਕੇ ਤੇ ਇਹ ਚੀਜ਼ ਨਾਲ ਲੈ ਕੇ ਜਾਓ ਤੇ ਵੱਧ ਤੋਂ ਵੱਧ ਲਿਕਵਿਡ ਚੀਜ਼ਾਂ ਪੀਓ, ਨਿੰਬੂ ਪਾਣੀ ਹੋ ਗਿਆ ਜਿਵੇਂ ਹਨਾ, ਪਾਣੀ ਹੋ ਗਿਆ। ਜੇ ਨਿੰਬੂ ਪਾਣੀ ਨਹੀਂ ਤਾਂ ਫੋਕਾ ਪਾਣੀ ਜ਼ਰੂਰ ਪੀਓ ਤੇ ਅੱਧੇ ਅੱਧੇ ਘੰਟੇ ਬਾਅਦ ਹਨਾ ਜਿੰਨਾ ਹੋ ਸਕਦਾ ਪਾਣੀ ਜ਼ਰੂਰ ਪੀਓ, ਕਿਉਂਕਿ ਪਾਣੀ ਦੀ ਘਾਟ ਗਰਮੀ ਦੇ ਵਿੱਚ ਹੋ ਜਾਂਦੀ ਹੈ ਹਨਾ। ਤੇ ਚਲੋ ਜੀ, ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।